ਸਤਨਾਮ ਸ੍ਰੀ ਵਾਹਿਗੁਰੂ। ਸੰਗਤ ਜੀ, 8 ਪੋਹ ਦਾ ਦਿਨ ਚੜਿਆ ਵਾ, 7 ਪੋਹ ਦੀ ਰਾਤ ਗੁਜ਼ਰੀ ਆ। ਰਾਤ ਦੇ ਨਹੇਰੇ ਵਿੱਚ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਛੱਡਿਆ, ਸਰਸਾ ਤੇ ਵਿਛੋੜਾ ਪੈ ਗਿਆ, ਪਰਿਵਾਰ ਵਿਛੜ ਗਿਆ। ਜੰਗਾਂ ਜੁੱਧਾਂ ਕਰਦੇ ਹੋਏ ਚਮਕੌਰ ਦੀ ਕੱਚੀ ਗੜੀ ਵਿੱਚ ਪਹੁੰਚੇ ਨੇ। ਕੱਚੀ ਗੜੀ ਦੇ ਵਿੱਚ ਰਾਤ ਗੁਜ਼ਾਰੀ ਆ। ਸਭ ਤੋਂ ਦੁੱਖਾਂ ਭਰੀ ਰਾਤ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਵਾਸਤੇ ਆਈ, ਜਿਹਦੇ ਵਿੱਚ ਛੋਟੇ ਸਾਹਿਬਜ਼ਾਦੇ, ਮਾਤਾ ਵਿਛੜ ਗਈ, ਪਰਿਵਾਰ ਵਿਛੜ ਗਿਆ। 40 ਕੁ ਸਿੰਘਾਂ ਦੇ ਨਾਲ ਮਹਾਰਾਜ ਗੜੀ ਵਿੱਚ ਨੇ। ਸਾਰੀ ਰਾਤ ਗੁਜ਼ਰੀ ਆ, ਅੰਮ੍ਰਿਤ ਵੇਲਾ ਹੋਇਆ ਵਾ। ਬਾਬਾ ਜੀਵਨ ਸਿੰਘ ਜੀ ਨੇ ਆਵਾਜ਼ ਮਾਰੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਫਤਿਹ ਆ ਨਾ ਗੁਰਮੁਖੋ, ਆਪਾਂ ਢਿੱਲੀ ਜੀ ਕਰਕੇ ਬੁਲਾਉਂਦੇ ਆ, ਪਰ ਜਦ ਸਿੰਘ ਫਤਿਹ ਬੁਲਾਇਆ ਕਰਦੇ, ਉਹ ਹਮੇਸ਼ਾ ਕਿਹਾ ਕਰਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਉਂ ਹੀ ਬਾਬਾ ਜੀਵਨ ਸਿੰਘ ਜੀ ਮਹਾਰਾਜ ਨੇ ਫਤਿਹ ਬੁਲਾਈ, ਜਿੱਥੇ ਜਿੱਥੇ ਸਿੰਘ ਸੁੱਤੇ ਪਏ ਸੀ, ਕੋਈ ਸਰਾਣਾ ਲਾਈ ਤੇ ਟਿੰਡ ਦੀ ਪਿਆ ਵਾ, ਕੋਈ ਪੌੜੀਆਂ ਕੋਲੇ ਪਿਆ ਵਾ, ਕੋਈ ਨੇਜੇ ਨੂੰ ਪਕੜ ਕੇ ਉਦਾਂ ਹੀ ਸੌਂ ਗਿਆ ਬੈਠਾ ਬੈਠਾ। ਇੱਕਦਮ ਉੱਠੇ ਨੇ, ਫਤਿਹ ਬੁਲਾਈ ਸਾਰਿਆਂ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤ ਵੇਲਾ ਹੋਇਆ ਵਾ। ਮਹਾਰਾਜ ਕਹਿੰਦੇ, ਸਿੰਘੋ, ਨਿਤਨੇਮ ਸੰਭਾਲੋ। ਸਾਰੇ ਸਿੰਘਾਂ ਨੇ ਜਿੱਥੇ ਜਿੱਥੇ ਬੈਠੇ ਆ, ਉੱਥੇ ਉੱਥੇ ਬਾਣੀ ਪੜਨ ਲੱਗ ਪਏ। ਨਿਤਨੇਮ ਦੀ ਸਮਾਪਤੀ ਹੋਈ ਆ, ਆਸਾ ਜੀ ਦੀ ਵਾਰ ਦੀ ਸਮਾਪਤੀ ਹੋਈ ਆ। ਬਾਬਾ ਜੀਵਨ ਸਿੰਘ ਮਹਾਰਾਜ ਜੀ ਤੇ ਬਾਬਾ ਅਜੀਤ ਸਿੰਘ ਜੀ ਵੱਡੇ ਸਾਹਿਬਜ਼ਾਦੇ, ਮਹਾਰਾਜ ਨੇ ਹੁਕਮ ਕੀਤਾ ਕਿ ਗੜੀ ਦੀ ਬਾਹਰਲੀ ਸਥਿਤੀ ਦੇਖੋ ਕੈਸੀ ਹੈ। ਜਦੋਂ ਦੇਖਿਆ, ਦਿਨ ਚੜ੍ਹਦੇ ਦੇ ਨਾਲ 10 ਲੱਖ ਦੀ ਫੌਜ ਨੇ ਚਮਕੌਰ ਦੀ ਕੱਚੀ ਗੜੀ ਨੂੰ ਘੇਰ ਲਿਆ ਕਿ ਆਖੋ ਸਤਨਾਮ।
ਵਾਹਿਗੁਰੂ ਵਾਹਿਗੁਰੂ।
ਇਹ ਕੱਚੀ ਗੜੀ ਨੂੰ ਘੇਰਿਆ। ਕਲਗੀਧਰ ਪੁੱਛਦੇ ਨੇ, ਬਾਹਰ ਦਾ ਹਾਲਾਤ ਕੀ ਨੇ? ਬਾਬਾ ਜੀਵਨ ਸਿੰਘ ਮਹਾਰਾਜ ਕਹਿੰਦੇ, ਪਾਤਸ਼ਾਹ, ਇਉਂ ਲੱਗਦਾ ਜਿਵੇਂ ਬਹੁਤ ਲੱਖਾਂ ਫੌਜਾਂ ਨੇ ਘੇਰ ਲਿਆ, 10 ਲੱਖ ਦਾ ਘੱਟ ਲੱਗਦਾ ਵਾ।
ਕੋਲ ਖੜੇ ਸੀ ਬਾਬਾ ਅਜੀਤ ਸਿੰਘ ਜੀ। ਕਹਿੰਦੇ, ਪੁੱਤਰਾ, ਕਿੰਨਾ ਕੁ ਇਕੱਠ ਆ? ਕਹਿੰਦੇ, ਮਹਾਰਾਜ, ਇੱਕ ਟਿੱਡੀ ਦਲ ਬਾਹਰ ਫਿਰਦਾ। ਆਖੋ ਸਤਨਾਮ।
ਵਾਹਿਗੁਰੂ।
ਘਰਾਂ ਦੇ ਵਿੱਚ ਟਿੱਡੀਆਂ ਦੇਖੀਆਂ ਨਾ, ਨਿਆਣੇ ਚੱਪਲ ਮਾਰ ਕੇ ਮਾਰ ਦਿੰਦੇ ਨੇ। ਕਹਿੰਦੇ, ਜਿਹੜੇ ਬਾਹਰ ਆ ਨਾ, ਇਹ ਤਾਂ ਟਿੱਡੀ ਦਲ ਬੈਠਾ ਵਾ ਘੇਰਾ ਪਾਈ। ਮਹਾਰਾਜ ਉੱਪਰ ਆਏ ਸਿੰਘਾਂ ਦੇ ਨਾਲ, ਕੀ ਵੇਖਿਆ? ਸੱਚਮੁੱਚ ਘੇਰਾ ਪਿਆ ਹੋਇਆ। ਮਹਾਰਾਜ ਜੀ ਨੇ ਬਿਉਂਤ ਬਣਾਈ ਸਾਰਿਆਂ ਨਾਲ ਰਲ ਕੇ, ਬਾਹਰ 10 ਲੱਖ ਆ, ਆਪਾਂ 40 ਆ, ਬਿਉਂਤ ਨਾਲ ਇਹਨਾਂ ਦਾ ਮੁਕਾਬਲਾ ਕੀਤਾ ਜਾਵੇ। ਫਿਰ ਮਹਾਰਾਜ ਜੀ ਨੇ ਜੱਥੇ ਬਣਾਏ ਪੰਜ ਪੰਜ ਸਿੰਘਾਂ ਦੇ। ਦਿਨ ਚੜ੍ਹਦਾ ਨੂੰ ਪਹਿਲਾ ਜੱਥਾ ਫਿਰ ਨਿਕਲਿਆ ਗੜ੍ਹੀ ਚੋਂ, ਉਹ ਲੱਖਾਂ ਦੇ ਨਾਲ ਲੜਦਾ ਸ਼ਹੀਦ ਹੋ ਗਿਆ। ਫਿਰ ਦੂਜਾ ਜੱਥਾ, ਫਿਰ ਤੀਜਾ ਜੱਥਾ। ਇਸ ਤਰ੍ਹਾਂ ਅੱਜ ਦੀ 22 ਤਰੀਕ ਨੂੰ, ਗੁਰਮੁਖ ਪਿਆਰੀ ਸਾਧ ਸੰਗਤ ਜੀ, 8 ਪੋਹ ਨੂੰ ਮਹਾਰਾਜ ਜੀ ਦੇ ਪਿਆਰੇ ਸਿੰਘ ਜਾਂਦੇ ਨੇ, ਜੰਗ ਲੜਦੇ ਨੇ। ਕਲਗੀਧਰ ਪਾਤਸ਼ਾਹ ਦੇ ਲਖਤੇ ਜਿਗਰ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਅੱਗੇ ਆ ਗਏ, ਮਹਾਰਾਜ ਪਿਤਾ ਜੀ, ਉਹ ਮੈਂ ਵੀ ਜੰਗ ਵਿੱਚ ਜਾਣਾ ਵਾ। ਸਿੰਘਾਂ ਨੇ ਰੋਕਿਆ, ਅਜੀਤ ਸਿੰਘ, ਪਹਿਲਾਂ ਅਸੀਂ ਜੰਗ ਨੂੰ ਜਾਵਾਂਗੇ, ਤੂੰ ਇੱਥੇ ਰਵੇਂਗਾ। ਕਹਿੰਦੇ, ਨਹੀਂ, ਮੈਂ ਜੰਗ ਨੂੰ ਜਾਣਾ ਵਾ। ਕਲਗੀਧਰ ਪਾਤਸ਼ਾਹ ਤੋਂ ਆ ਕੇ ਆਗਿਆ ਮੰਗੀ। ਮਹਾਰਾਜ ਨੇ ਆਪਣੇ ਪੁੱਤਰ ਨੂੰ ਗਲਫੜੀ ਵਿੱਚ ਲਿਆ, ਮੁੱਖ ਚੁੰਮਿਆ, ਸ਼ਸਤਰ ਬਸਤਰ ਦਿੱਤੇ ਤੇ ਆਪਣੇ ਹੱਥੀਂ ਬਾਬਾ ਅਜੀਤ ਸਿੰਘ ਨੂੰ ਜੰਗ ਵੱਲ ਭੇਜਿਆ। ਪਤਾ ਵਾ ਕਿ ਬਾਹਰ ਜੰਗ ਆ, ਲੱਖਾਂ ਦਾ ਇਕੱਠ ਆ, ਲੱਖਾਂ ਫੌਜਾਂ ਬੈਠੀਆਂ, ਮੇਰਾ ਪੁੱਤਰ ਇੱਕ ਵਾਰੀ ਗੜ੍ਹੀ ਚੋਂ ਬਾਹਰ ਚਲਿਆ ਗਿਆ, ਵਾਪਸ ਨਹੀਂ ਆਉਣਾਗਾ। ਮਹਾਰਾਜ ਨੇ ਮੁੱਖ ਚੁੰਮਦਿਆਂ ਕਿਹਾ ਸੀ, ਪੁੱਤਰਾ, ਜੇ ਮੈਂ ਆਵਾਜ਼ ਮਾਰਦਾ ਗੱਲ ਹੋਰ ਸੀ, ਤੂੰ ਆਪੇ ਸ਼ਹੀਦੀ ਲੈ ਆਇਆ ਵਾਂ। ਜਿੱਥੇ ਲੋਕਾਂ ਦੇ ਪੁੱਤਰ ਮੇਰੇ ਲਈ ਜਾਨਾਂ ਦੇ ਸਕਦੇ ਆ, ਤੂੰ ਸਭ ਤੋਂ ਪਹਿਲਾਂ ਵਾ। ਸ਼ਸਤਰ ਬਸਤਰ ਸਜਾਏ ਆ, ਹੁਕਮ ਕੀਤਾ ਬਾਬਾ ਜੀਵਨ ਸਿੰਘ ਨੂੰ, ਭਾਈ ਸਾਹਿਬ, ਦਰਵਾਜ਼ਾ ਖੋਲ੍ਹ ਦਿਓ। ਦਰਵਾਜ਼ਾ ਖੁੱਲ੍ਹਿਆ ਵਾ, ਅਜੀਤ ਸਿੰਘ ਪੰਜਾਂ ਦਾ ਇੱਕ ਕਾਫਲਾ ਲੈ ਕੇ ਗਿਆ, ਬਿਜਲੀ ਵਾਂਗ ਦੁਸ਼ਮਣਾਂ ਤੇ ਟੁੱਟ ਕੇ ਪੈ ਗਿਆ। ਲੜਦਾ ਲੜਦਾ ਕਲਗੀਧਰ ਪਾਤਸ਼ਾਹ ਉੱਪਰ ਗਏ, ਵੇਖਦੇ ਨੇ ਤੇ ਨਾਲੇ ਵੇਖੀ ਜਾਂਦੇ ਨੇ। ਉਧਰੋਂ ਅਜੀਤ ਸਿੰਘ ਮੈਦਾਨੇ ਜੰਗ ਵਿੱਚ ਲੜਦਾ ਵਾ ਤੇ ਮਹਾਰਾਜ ਸਿੰਘਾਂ ਨੂੰ ਪਤਾ ਕੀ ਕਹਿੰਦੇ? ਕਹਿੰਦੇ, ਮੈਨੂੰ ਵਧਾਈਆਂ ਦਿਓ, ਵਧਾਈਆਂ।
ਸਿੰਘ ਚੁੱਪ ਕਰ ਗਏ, ਕਹਿੰਦੇ ਮਹਾਰਾਜ ਵਧਾਈਆਂ ਕਾਹਦੀਆਂ ਦਈਏ, ਬਾਹਰ ਜੰਗ ਚੱਲਦੀ ਆ, ਪੁੱਤਰ ਜੰਗ ਲੜਨ ਗਿਆ ਵਿਆ, ਵਧਾਈਆਂ ਕਾਹਦੀਆਂ ਦਈਏ? ਪਾਤਸ਼ਾਹ ਕਹਿੰਦੇ ਮੈਨੂੰ ਵਧਾਈਆਂ ਦਿਓ, ਮੇਰਾ ਅੱਜ ਸੋਹਣਾ ਪੁੱਤਰ ਅਜੀਤ ਸਿੰਘ ਮੌਤ ਵਿਆਹਵਣ ਚੱਲਿਆ। ਆਖੋ ਸਤਨਾਮ।
ਵਾਹਿਗੁਰੂ।
ਮੈਨੂੰ ਦੇਵੋ ਵਧਾਈਆਂ ਜੀ, ਪੁੱਤ ਮੇਰਾ ਮੌਤ ਵਿਆਹਵਣ ਚੱਲਿਆ। ਉੱਪਰ ਬੁਰਜ ਤੇ ਅੱਖੀਂ ਵੇਖਿਆ, ਅਜੀਤ ਸਿੰਘ ਲੜਦਾ ਲੜਦਾ ਹਜ਼ਾਰਾਂ ਫੱਟ ਖਾ ਕੇ ਸ਼ਹੀਦ ਹੋ ਗਿਆ। ਆਖੋ ਸਤਨਾਮ।
ਵਾਹਿਗੁਰੂ, ਵਾਹਿਗੁਰੂ।
ਸੰਗਤ ਜੀ, ਮਹਾਰਾਜ ਬੁਰਜ ਤੋਂ ਥੱਲੇ ਆਏ, ਫੇਰ ਇਕੱਠ ਹੋਇਆ। ਹੁਣ ਬਾਬਾ ਜੁਝਾਰ ਸਿੰਘ ਅੱਗੇ ਆ ਗਏ, ਪਿਤਾ ਜੀ ਤੁਸੀਂ ਮੇਰੇ ਨਾਲ ਇੱਕ ਵਿਤਕਰਾ ਕੀਤਾ ਵਾ। ਮਹਾਰਾਜ ਕਹਿੰਦੇ ਨਾ, ਮੈਂ ਆਪਣੇ ਪੁੱਤਰਾਂ ਵਿੱਚ ਤਾਂ ਵਿਤਕਰਾ ਕੀ ਕਰਨਾ, ਮੈਂ ਕਦੇ ਆਪਣੇ ਸਿੰਘਾਂ ਵਿੱਚ ਵੀ ਵਿਤਕਰਾ ਨਹੀਂ ਕੀਤਾ। ਪਿਤਾ ਜੀ ਵਿਤਕਰਾ ਕੀਤਾ ਕਿਵੇਂ? ਵੱਡਾ ਵੀਰ ਅਜੀਤ ਸਿੰਘ ਤੇ ਮੈਂ ਇਕੱਠੇ ਪੜ੍ਹੇ, ਇਕੱਠੇ ਵਾਸਤਰ ਦਿੱਤੇ, ਇਕੱਠੇ ਵਿੱਦਿਆ ਦਿੱਤੀ, ਹਰ ਜਗ੍ਹਾ ਤੇ ਸਾਨੂੰ ਇਕੱਠਿਆਂ ਨੂੰ ਭੇਜਦੇ, ਅੱਜ ਕੱਲੇ ਵੀਰ ਨੂੰ ਜੰਗ ਵਿੱਚ ਭੇਜਤਾ, ਮੈਨੂੰ ਵੀ ਆਗਿਆ ਦੇਵੋ। ਜਦੋਂ ਇੰਨੀ ਗੱਲ ਕਹੀ ਨਾ ਗੁਰਮੁਖੋ, ਸਾਰੇ ਸਿੰਘ ਇਕੱਠੇ ਹੋ ਗਏ, ਕਹਿੰਦੇ ਮਹਾਰਾਜ ਪਹਿਲੀ ਵਾਰ ਤੁਸੀਂ ਅਜੀਤ ਸਿੰਘ ਨੂੰ ਭੇਜਤਾ, ਸ਼ਹੀਦ ਹੋ ਗਿਆ ਵਾ, ਛੋਟਿਆਂ ਦਾ ਪਤਾ ਕੋਈ ਨਹੀਂਗਾ, ਮਿਲਣਾ ਨਹੀਂ ਮਿਲਣਾ, ਇੱਕ ਪੁੱਤਰ ਰਹਿ ਗਿਆ ਜੁਝਾਰ ਸਿੰਘ, ਇਹਨੂੰ ਰੱਖ ਲਓ। ਆਖੋ ਸਤਨਾਮ।
ਵਾਹਿਗੁਰੂ।
ਇਹਨੂੰ ਨਹੀਂ ਅਸੀਂ ਜਾਣ ਦੇਣਾਗਾ। ਜਦੋਂ ਇੰਨੀ ਗੱਲ ਕਹੀ ਨਾ, ਮਹਾਰਾਜ ਕਹਿੰਦੇ ਸਿੰਘੋ ਜਾਣਾ ਸਭ ਨੇ ਆ ਇੱਕ ਦਿਨ, ਪਰ ਮਰਨ ਮਰਨ ਵਿੱਚ ਫਰਕ ਹੁੰਦਾ ਵਾ। ਪੁੱਤਰ ਨੂੰ ਘੁੱਟ ਕੇ ਛਾਤੀ ਨਾਲ ਲਾ ਲਿਆ, ਕਹਿਣ ਲੱਗੇ ਤੁਸੀਂ ਵੀ ਮੇਰੇ ਪੁੱਤਰਾਂ ਨਾਲੋਂ ਜ਼ਿਆਦਾ ਪਿਆਰੇ ਹੋ। ਛੋਟੇ ਪੁੱਤਰ ਨੂੰ ਹੱਥੀਂ ਸਜਾਇਆ। ਸਿੰਘ ਕਹਿਣ ਲੱਗੇ ਜੁਝਾਰ ਸਿਆਂ ਤੈਨੂੰ ਲੜਨਾ ਨਹੀਂ ਆਉਂਦਾ। ਕਹਿੰਦੇ ਲੜਨਾ ਹੀ ਨਹੀਂ ਆਉਂਦਾ, ਮਰਨਾ ਤਾਂ ਆਉਂਦਾ। ਆਖੋ ਸਤਨਾਮ।
ਵਾਹਿਗੁਰੂ।
ਮੋਹੇ ਮਰਨੇ ਕੋ ਚਾਉ ਹੈ, ਮਰੋ ਤੋ ਹਰ ਕੇ ਦਵਾਰ, ਮਰ ਤਾਂ ਸਕਦਾ ਵਾਂ। ਮਹਾਰਾਜ ਜੀ ਨੇ ਇਹਨੂੰ ਵੀ ਸਜਾਇਆ, ਸ਼ਸਤਰ ਵਸਤਰ ਸਜਾਏ ਨੇ। ਜਦੋਂ ਜਾਣ ਲੱਗਾ ਨਾ, ਬਾਬਾ ਜੀਵਨ ਸਿੰਘ ਮਹਾਰਾਜ ਦੇ ਚਰਨੀਂ ਹੱਥ ਲਾਏ, ਕਿਉਂਕਿ ਬਾਬਾ ਜੀਵਨ ਸਿੰਘ ਮਹਾਰਾਜ ਜੀ ਨੇ ਦੋਨੋਂ ਸਾਹਿਬਜ਼ਾਦਿਆਂ ਨੂੰ ਪਾਲਿਆ, ਚਾਰਾਂ ਨੂੰ, ਇਹਨਾਂ ਵੱਡਿਆਂ ਦੋਨਾਂ ਨੂੰ ਸ਼ਸਤਰ ਵਿੱਦਿਆ ਦਿੱਤੀ ਸੀ। ਜੁਝਾਰ ਸਿੰਘ ਚਰਨੀਂ ਹੱਥ ਲਾ ਕੇ ਕਹਿੰਦਾ ਮਹਾਰਾਜ ਗੁਰੂ ਜੀ ਉਸਤਾਦ ਜੀ ਕੋਈ ਇਹੋ ਜਿਹਾ ਪੈਂਤਰਾ ਦੱਸੋ, ਮੈਂ ਦੁਸ਼ਮਣਾਂ ਨਾਲ ਲੜਦਾ ਲੜਦਾ ਸ਼ਹੀਦ ਹੋਵਾਂ, ਹਾਰ ਕੇ ਨਾ ਆਵਾਂ। ਮਹਾਰਾਜ ਜੀ ਦੇ ਹੱਥ ਵਿੱਚ ਇੱਕ ਬਰਛੀ ਹੋਇਆ ਕਰਦੀ, ਦੋ ਰਫਲਾਂ ਹੋਇਆ ਕਰਦੀਆਂ। ਮਹਾਰਾਜ ਜੀ ਨੇ ਹੱਥ ਦੀ ਬਰਛੀ ਦਿੱਤੀ, ਜੁਝਾਰ ਸਿਆਂ ਆਖਰੀ ਦਮ ਤੱਕ ਲੜੇਗਾ, ਤੈਨੂੰ ਕੋਈ ਹਰਾ ਨਹੀਂ ਸਕਦਾ।
ਮਹਾਰਾਜ ਕਹਿੰਦੇ, ਬਾਬਾ ਜੀਵਨ ਸਿੰਘ ਨੂੰ ਦਰਵਾਜ਼ਾ ਖੋਲ੍ਹ ਦੇ। ਅੱਜ ਦਰਵਾਜ਼ਾ ਖੋਲ੍ਹਣ ਨੂੰ ਦਿਲ ਨਹੀਂ ਕਰਦਾ। ਫੇਰ ਕਿਹਾ ਦਰਵਾਜ਼ਾ ਖੋਲ੍ਹ ਦੇ, ਫੇਰ ਮਹਾਰਾਜ ਚੁੱਪ ਨੇ। ਤੀਜੀ ਵਾਰ ਕਿਹਾ, ਬਾਬਾ ਜੀਵਨ ਸਿੰਘ ਜੀ ਦਰਵਾਜ਼ਾ ਖੋਲ੍ਹ ਦਿਓ, ਮੇਰੇ ਪੁੱਤਰ ਨੇ ਅੱਜ ਮੈਦਾਨੇ ਜੰਗ ਵਿੱਚ ਜਾਣਾ ਵਾ। ਦਰਵਾਜ਼ਾ ਖੁੱਲ੍ਹਿਆ ਵਾ। ਦੁਸ਼ਮਣ ਨਾਲ ਲੜਦੇ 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 ਘੇਰੇ ਵਿੱਚ ਆ ਗਏ। ਕੀ ਕਹਿੰਦੇ ਨੇ? ਕਹਿੰਦੇ ਇਹ ਤਾਂ 13-14 ਸਾਲ ਦਾ ਨਿਆਣਾ ਹੀ ਭੇਜਤਾ ਜੰਗ ਵਿੱਚ। ਕਹਿੰਦੇ ਉਹ ਤੂੰ ਛੋਟਾ ਵਾ, ਜੰਗ ਵਿੱਚ ਆ ਗਿਆ, ਤੇਰੀ ਖੇਡਣ ਦੀ ਸਮਾਂ ਸੀਗਾ, ਸੂਰਮਿਆਂ ਨਾਲ ਲੜਨ ਆ ਗਿਆ। ਕਹਿੰਦੇ ਬਹੁਤਿਆਂ ਨੂੰ ਮਾਰ ਕੇ ਮਰਾਂਗਾ। ਇੱਕ ਗਿਆ, ਉਹਨੂੰ ਝਟਕਾਇਆ, 2, 4, 10, 20, 50, ਇਦਾਂ ਜਰਨੈਲਾਂ ਦੇ ਨਾਲ ਟੱਕਰ ਹੁੰਦੀ ਆ। ਕਰਦਿਆਂ ਜਦੋਂ ਵੇਖਿਆ ਨਾ ਕਿ ਇਹ ਵੀ ਬਹੁਤ ਖਤਰਨਾਕ ਆ, ਇਹਨੂੰ ਵੀ ਸ਼ਸਤਰ ਵਿੱਦਿਆ ਆਉਂਦੀ ਆ, ਫਿਰ ਦੁਸ਼ਮਣ ਨੇ ਇਕੱਠਿਆਂ ਨੇ ਹਮਲਾ ਕੀਤਾ ਤੇ ਬਾਬਾ ਜੁਝਾਰ ਸਿੰਘ ਦੇ ਕਈ ਫੱਟ ਲੱਗੇ, ਧਰਤੀ ਤੇ ਡਿੱਗ ਪਿਆ। ਜਦੋਂ ਡਿੱਗਿਆ ਨਾ, ਕਹਿੰਦੇ ਉਹ ਗੱਲਾਂ ਮਾਰਦਾ ਸੀ ਵੱਡੀਆਂ ਵੱਡੀਆਂ, ਤੇਰਾ ਪਿਓ ਸਾਹਮਣੇ ਵੇਖ ਲੈ, ਇੱਕ ਵਾਰੀ ਉੱਠ। ਕਹਿੰਦੇ ਹੁਣ ਨਹੀਂ ਉੱਠਣਾਗਾ, ਇਹਦੀ ਛਾਤੀ 'ਚ ਬਰਛਾ ਮਾਰੋ ਤਾਂ ਕਿ ਇੱਕ ਸਵਾਸ ਵੀ ਨਾ ਆਵੇ। ਜਦੋਂ ਮਾਰਨ ਲੱਗੇ ਨਾ, ਬਾਬਾ ਜੀਵਨ ਸਿੰਘ ਦੀ ਦਿੱਤੀ ਛੋਟੀ ਬਰਛੀ ਇਸ ਜਰਨੈਲ ਦੇ ਛਾਤੀ ਵਿੱਚ ਧੋਤੀ ਤੇ ਦੁਸ਼ਮਣ ਨੂੰ ਇੱਕ ਵਾਰ ਭਾਜੜ ਪਾਤੀ। ਬਾਬਾ ਜੁਝਾਰ ਸਿੰਘ ਸ਼ਹੀਦ ਹੋ ਗਏ। ਆਖੋ ਸਤਨਾਮ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਸ ਤਰ੍ਹਾਂ ਗੁਰਮੁਖ ਪਿਆਰੀ ਸਾਧ ਸੰਗਤ ਜੀ, ਦੋਨੋਂ ਵੱਡੇ ਸਾਹਿਬਜ਼ਾਦੇ ਅੱਜ 22 ਦਸੰਬਰ ਸੰਗਤ ਜੀ 8 ਪੋਹ ਨੂੰ ਇਸ ਚਮਕੌਰ ਦੀ ਮੈਦਾਨੇ ਜੰਗ ਦੇ ਵਿੱਚ ਲੜਦੇ ਲੜਦੇ ਸ਼ਹੀਦ ਹੋਏ ਨੇ। ਬਹੁਤ ਸਾਰੇ ਸਿੰਘ ਸ਼ਹੀਦ ਹੋਏ ਨੇ। ਅੱਜ ਦਾ ਤਾਂ ਇਤਿਹਾਸ ਹੈ। ਸੋ ਆਪਾਂ ਉਹਨਾਂ ਸਾਹਿਬਜ਼ਾਦਿਆਂ ਨੂੰ ਕੋਟਨ ਵਾਰ ਪ੍ਰਣਾਮ ਕਰੀਏ ਜਿਨ੍ਹਾਂ ਨੇ ਆਪਣੀਆਂ ਜਾਨਾਂ ਸਾਡੇ ਲਈ ਕੁਰਬਾਨ ਕਰਤੀਆਂ। ਸੋ ਸੰਗਤ ਨੂੰ ਵੀ ਬੇਨਤੀ ਹੈ, ਰਲ ਮਿਲ ਕੇ ਆਪਾਂ ਫਤਿਹਸਰ ਸਾਹਿਬ, ਚਮਕੌਰ ਸਾਹਿਬ, ਇਹਨਾਂ ਸਥਾਨਾਂ ਦੇ ਦਰਸ਼ਨ ਕਰਿਆ ਕਰੀਏ ਤਾਂ ਕਿ ਆਪਣੇ ਸਾਹਿਬਜ਼ਾਦਿਆਂ ਦੀਆਂ ਆਪਾਂ ਯਾਦਾਂ ਮਨਾਈਏ ਪਿਆਰ ਦੇ ਨਾਲ। ਕੱਲ੍ਹ ਅੱਗੇ ਇਤਿਹਾਸ ਜੋ 23 ਦਸੰਬਰ ਦਾ ਵਾ, ਉਹ ਬਾਬਾ ਜੀਵਨ ਸਿੰਘ ਜੀ ਆਖਰੀ ਲੜਦੇ ਸ਼ਹੀਦ ਹੋਏ ਨੇ ਹੋਰ ਸਿੰਘ, ਉਹ ਕੱਲ੍ਹ ਸਰਵਣ ਕਰਾਵਾਂਗੇ। ਤੇ ਆਓ ਅਰਦਾਸ ਵਿੱਚ ਸ਼ਾਮਲ ਹੋ, ਹੋਈਆਂ ਭੁੱਲਾਂ ਦੀ ਖਿਮਾ ਜੀ। ਪਿਆਰ ਦੇ ਨਾਲ ਆਪਣੀ ਆਪਣੀ ਹਾਜ਼ਰੀ ਲਾਓ ਜੀ।